ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੂੰ ਕੱਲ ਜੇਲ੍ਹ ਭੇਜ ਦਿੱਤਾ ਗਿਆ ਤੇ ਅੱਜ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਤੇ ਸੁਣਵਾਈ ਵੀ ਹੈ। ਪਰ ਜੇਕਰ ਜ਼ਮਾਨਤ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ 14 ਦਿਨਾਂ ਦੀ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ ਹੈ, ਤਾਂ ਅਜਿਹੀਆਂ ਸਥਿਤੀਆਂ ਵਿੱਚ ਅੱਗੋਂ ਲੋਕ ਸਭਾ ਦੀ ਅਗਰ ਆਪਾਂ ਚੋਣਾਂ ਦੀ ਗੱਲ ਕਰੀਏ, ਉਹ ਵੀ ਸਿਰ ਤੇ ਨੇ, ਤਾਂ ਲੁਧਿਆਣਾ ਦੀ ਜਿਹੜੀ ਲੋਕ ਸਭਾ ਸੀਟ ਹੈ, ਇਹ ਕਿੱਧਰ ਨੂੰ ਜਾਂਦੀ ਨਜ਼ਰ ਆ ਰਹੀ ਹੈ? ਰਵਨੀਤ ਬਿੱਟੂ ਨੇ ਰਾਘਵ ਚੱਢਾ ਦੇ ਉੱਪਰ ਵੀ ਸਿੱਧੇ ਸਵਾਲ ਖੜੇ ਕੀਤੇ ਨੇ, ਕਈ ਸਖਤ ਟਿੱਪਣੀਆਂ ਵੀ ਉਹਨਾਂ ਨੇ ਕੀਤੀਆਂ ਨੇ। ਆਖਿਰ ਮਾਮਲਾ ਕੀ ਹੈ, ਪੂਰੀ ਗੱਲ ਜ਼ਰੂਰ ਸਾਂਝੀ ਕਰਨਾ। ਔਰ ਖਾਸ ਤੌਰ ਤੇ ਜਦੋਂ ਆਪਾਂ ਲੁਧਿਆਣਾ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਹੁਣ ਕੀ ਸਿਆਸੀ ਸਮੀਕਰਨ ਬਣਦੇ ਨਜ਼ਰ ਆ ਰਹੇ ਨੇ?
ਹਰਜੋਤ ਜੀ, ਕੱਲ ਸੰਸਦੀ ਸੀਟ ਲੁਧਿਆਣਾ ਤੇ, ਜਿੱਥੋਂ ਦੇ ਮੈਂਬਰ ਪਾਰਲੀਮੈਂਟ ਨੇ ਰਵਨੀਤ ਸਿੰਘ ਬਿੱਟੂ, ਰਵਨੀਤ ਸਿੰਘ ਬਿੱਟੂ ਔਰ ਕੁਝ ਹੋਰ ਉਹਨਾਂ ਦੇ ਕਾਂਗਰਸੀ ਸਾਥੀ, congress ਦੇ ਵਰਕਿੰਗ ਪ੍ਰੈਜ਼ੀਡੈਂਟ ਭਰਤ ਭੂਸ਼ਣ ਆਸ਼ੂ, ਜ਼ਿਲ੍ਹਾ ਪ੍ਰੈਜ਼ੀਡੈਂਟ ਸੰਜੇ ਤਲਵਾਰ, ਇਹਨਾਂ ਸਣੇ ਕਾਫੀ ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਉਹਨਾਂ ਉੱਪਰ ਕੇਸ ਦਰਜ ਕੀਤਾ ਗਿਆ ਸੀ। ਬੀਤੇ ਮੰਗਲਵਾਰ ਨੂੰ ਇਹਨਾਂ ਨੇ protest ਕੀਤਾ ਸੀ ਲੁਧਿਆਣਾ ਨਗਰ ਨਿਗਮ ਦੇ ਬਾਹਰ, ਜ਼ੋਨ ਏ ਜਿਹੜਾ ਮੁੱਖ ਦਫ਼ਤਰ ਹੈ ਕਾਰਪੋਰੇਸ਼ਨ ਦਾ, ਉਹਦੇ ਬਾਹਰ congress ਦੇ ਲੀਡਰ protest ਕਰਦੇ ਨੇ। ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾੜ ਔਰ ਬਹੁਤ ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਉੱਥੇ ਪਹੁੰਚਦੇ ਨੇ। ਗੇਟ ਤੇ ਖੂਬ ਧੱਕਾ ਮੁੱਕੀ ਹੁੰਦੀ ਹੈ। ਇਹ ਸਾਰੇ ਅੰਦਰ ਵੜ ਕੇ ਤਾਲਾ ਲਾਉਣਾ ਚਾਹੁੰਦੇ ਸੀ ਕਾਰਪੋਰੇਸ਼ਨ ਨੂੰ। ਇਲਜ਼ਾਮ ਇਹ ਸੀ ਕਿ ਕਰਪਸ਼ਨ ਬਹੁਤ ਜ਼ਿਆਦਾ ਹੈ, ਸਰਕਾਰ ਦੇ ਦਾਅਵਿਆਂ ਦੇ ਉਲਟ ਲੁਧਿਆਣਾ ਨਗਰ ਨਿਗਮ ਡਿਲੀਵਰ ਨਹੀਂ ਕਰ ਰਹੀ। ਔਰ ਇਹਨਾਂ ਨੇ ਬੈਰੀਕੇਡਿੰਗ ਪਾਰ ਕੀਤੀ ਰਵਨੀਤ ਬਿੱਟੂ ਔਰ ਕੁਝ ਹੋਰ ਕਾਂਗਰਸੀਆਂ ਨੇ, ਔਰ ਲੁਧਿਆਣਾ ਨਗਰ ਨਿਗਮ ਦੇ ਗੇਟ ਨੂੰ ਤਾਲਾ ਲਗਾ ਦਿੱਤਾ। ਔਰ ਉਸ ਵੇਲੇ ਬਹੁਤ ਵੱਡੀ ਗਿਣਤੀ 'ਚ ਮੁਲਾਜ਼ਮ, ਸਟਾਫ ਅੰਦਰ ਕੰਮ ਕਰ ਰਿਹਾ ਸੀ। ਜ਼ਿਲ੍ਹਾ ਪ੍ਰਸ਼ਾਸਨ ਨੇ ਫੌਰਨ ਤੌਰ ਦੇ ਉੱਤੇ ਜਾਂਚ ਕਰਕੇ ਕੇਸ ਦਰਜ ਕਰ ਦਿੱਤਾ। ਜਦੋਂ ਕੇਸ ਦਰਜ ਹੋਇਆ, ਉਸ ਤੋਂ ਬਾਅਦ ਕਾਂਗਰਸੀ ਆਗੂ ਹੋਰ ਤਲਖੀ ਚ ਆਏ ਔਰ ਉਹਨਾਂ ਨੇ ਇੱਕ meeting ਕੀਤੀ ਕਿ ਅਸੀਂ ਗ੍ਰਿਫਤਾਰੀਆਂ ਦੇਵਾਂਗੇ। ਸੋ ਕੱਲ ਫਿਰ ਮੰਗਲਵਾਰ ਨੂੰ ਇਹ ਸਾਰੇ ਲੋਕ ਕਮਿਸ਼ਨਰੇਟ ਦਫ਼ਤਰ ਦੇ ਅੱਗੇ ਪਹੁੰਚ ਗਏ ਆਪਣੀਆਂ ਗ੍ਰਿਫਤਾਰੀਆਂ ਦੇਣ। ਰਵਨੀਤ ਬਿੱਟੂ ਸੀ, congress ਦੇ ਹੋਰ ਬਹੁਤ ਸਾਰੇ ਲੀਡਰ ਸੀ। ਜਦੋਂ ਇਹ ਗ੍ਰਿਫਤਾਰੀ ਦੇਣ ਗਏ ਕੱਲ, ਫੇਰ ਉੱਥੇ ਧੱਕਾ ਮੁੱਕੀ ਹੋਈ। ਕੁਝ ਤਸਵੀਰਾਂ ਵੀ ਤੁਹਾਡੀ ਸਕਰੀਨ ਤੇ ਨੇ, ਕਿਵੇਂ ਉੱਥੇ ਰੌਲਾ ਰੱਪਾ ਪਿਆ ਔਰ ਧੱਕਾ ਮੁੱਕੀ ਹੋਈ, ਜਿਸ ਤੋਂ ਬਾਅਦ ਪੁਲਿਸ ਨੇ ਡਿਟੇਨ ਕਰ ਲਿਆ ਇਹਨਾਂ ਲੀਡਰਾਂ ਨੂੰ, ਹਿਰਾਸਤ 'ਚ ਲੈ ਲਿਆ ਰਵਨੀਤ ਬਿੱਟੂ ਨੂੰ ਔਰ ਇਹਨਾਂ ਦੇ ਕੁਝ ਸਾਥੀਆਂ ਨੂੰ। ਔਰ ਉਸ ਤੋਂ ਬਾਅਦ ਜਿਹੜਾ ਕੇਸ ਦਰਜ ਕੀਤਾ ਗਿਆ ਸੀ, ਉਸ ਕੇਸ 'ਚ ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਉਹਨਾਂ ਨੂੰ 14 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਰਵਨੀਤ ਬਿੱਟੂ ਵੀ ਹੈ, ਹੋਰ ਉਹਨਾਂ ਦੇ ਸਾਥੀ ਲੀਡਰ ਵੀ ਨੇ ਨਾਲ।
ਔਰ ਵਕੀਲਾਂ ਨੇ ਵਿਰੋਧ ਕੀਤਾ ਕਿ ਜ਼ਮਾਨਤ ਤੁਰੰਤ ਦਿੱਤੀ ਜਾਵੇ, ਲੇਕਿਨ ਹੁਣ ਅੱਜ ਇਹਨਾਂ ਦੀ ਗ੍ਰਿਫਤਾਰੀ ਦੇ ਮਾਮਲੇ ਤੇ ਸੁਣਵਾਈ ਹੋਣੀ ਹੈ, ਕਿਉਂਕਿ ਪੁਲਿਸ ਨੂੰ ਅਦਾਲਤ ਵੱਲੋਂ ਨੋਟਿਸ ਕੀਤਾ ਗਿਆ। ਸੋ ਅੱਜ ਪੁਲਿਸ ਆਪਣਾ ਪੱਖ ਅਦਾਲਤ 'ਚ ਰੱਖੇਗੀ। ਕੀ ਰਵਨੀਤ ਬਿੱਟੂ ਦੀ ਰਿਹਾਈ ਹੁੰਦੀ ਹੈ ਅੱਜ, ਇਹਦੇ ਉੱਪਰ ਅੱਜ ਅਦਾਲਤ 'ਚ ਸੁਣਵਾਈ ਹੋਏਗੀ। ਪਰ 14 ਦਿਨਾਂ ਲਈ ਕੱਲ੍ਹ ਅਦਾਲਤ ਨੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਨੂੰ ਜੇਲ੍ਹ ਭੇਜ ਦਿੱਤਾ ਸੀ। ਹਾਲਾਂਕਿ ਇਹ ਵੀ ਖਬਰਾਂ ਨੇ ਮੀਡੀਆ ਦੇ ਵਿੱਚ ਕਿ congress ਦੇ ਵਰਕਿੰਗ ਪ੍ਰੈਜ਼ੀਡੈਂਟ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਉਹ ਵੀ ਰਵਨੀਤ ਬਿੱਟੂ ਦੇ ਨਾਲ ਜੁਡੀਸ਼ੀਅਲ ਕਸਟਡੀ ਤੇ ਜੇਲ੍ਹ ਭੇਜੇ ਗਏ ਨੇ। ਨਾਲ ਸੰਜੇ ਤਲਵਾਰ ਵੀ ਨੇ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ congress ਦੇ, ਉਹ ਵੀ ਜੇਲ੍ਹ ਭੇਜੇ ਗਏ ਨੇ। ਸੋ ਕਿਉਂਕਿ ਉਹਨਾਂ ਦੇ ਮੈਡੀਕਲ ਹੋਣ ਦੀਆਂ ਤਸਵੀਰਾਂ ਵੀ ਮੀਡੀਆ ਦੇ ਵਿੱਚ ਸਾਹਮਣੇ ਆਈਆਂ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਰਵਨੀਤ ਬਿੱਟੂ ਜਦੋਂ ਗ੍ਰਿਫਤਾਰੀ ਲਈ ਜਾ ਰਹੇ ਸੀ ਤੇ ਉਦੋਂ ਵੀ ਉਹਨਾਂ ਨੇ ਰਾਘਵ ਚੱਢਾ ਤੇ ਬਹੁਤ ਵੱਡੇ ਇਲਜ਼ਾਮ ਲਾਏ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਔਰ ਪੰਜਾਬ ਦੀ ਪੁਲਿਸ ਨਹੀਂ, ਇਹ ਰਾਘਵ ਚੱਢਾ ਕਰਕੇ ਸਭ ਕੁਝ ਹੋਇਆ। ਰਾਘਵ ਚੱਢਾ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ, aam aadmi ਪਾਰਟੀ ਦੇ। ਅਰਵਿੰਦ kejariwal ਤੋਂ ਬਾਅਦ ਭਗਵੰਤ ਮਾਨ ਔਰ ਰਾਘਵ ਚੱਢਾ, ਇਹ ਸਾਰੇ ਵੱਡੇ ਆਗੂ ਨੇ aam aadmi ਪਾਰਟੀ ਦੇ। ਰਾਘਵ ਚੱਢਾ, ਇਹ ਵੀ ਕਿਹਾ ਜਾਂਦਾ ਹੈ ਕਿ ਪੰਜਾਬ ਦੇ, ਕਿਉਂਕਿ ਉਹ ਸਹਿ ਪ੍ਰਭਾਰੀ ਸੀ ਜਦੋਂ ਚੋਣਾਂ ਹੋਈਆਂ ਨੇ, ਇਹ ਕਿਹਾ ਜਾਂਦਾ ਕਿ ਰਾਘਵ ਚੱਢਾ ਦਾ ਵੀ ਪੰਜਾਬ 'ਚ aam aadmi ਪਾਰਟੀ 'ਚ ਔਰ ਸਰਕਾਰ 'ਚ ਚੰਗਾ ਦਖਲ ਹੈ। ਰਵਨੀਤ ਬਿੱਟੂ ਕਹਿੰਦੇ ਨੇ ਰਾਘਵ ਚੱਢਾ ਕਰਕੇ ਇਹ ਕੇਸ ਦਰਜ ਹੋਇਆ, ਇਹ ਸਾਰਾ ਕੁਝ ਹੋਇਆ। ਔਰ ਜਦੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ, ਰਵਨੀਤ ਬਿੱਟੂ ਨੂੰ ਬੱਸ 'ਚ ਬਿਠਾਇਆ ਗਿਆ, ਉਸ ਵੇਲੇ ਵੀ ਰਵਨੀਤ ਬਿੱਟੂ ਨੇ ਰਾਘਵ ਚੱਢਾ ਤੇ ਬਹੁਤ ਵੱਡੇ ਸਿਆਸੀ ਹਮਲੇ ਕੀਤੇ। ਉਹਨਾਂ ਨੇ ਇੱਥੋਂ ਤੱਕ ਕਿਹਾ ਰਵਨੀਤ ਬਿੱਟੂ ਨੇ ਕਿ ਰਾਘਵ ਚੱਢਾ ਜਾਣਬੁੱਝ ਕੇ ਕਰ ਰਹੇ ਨੇ ਔਰ ਜਿਹੜੀ ਦੁਸ਼ਮਣੀ ਹੈ, ਸਿਆਸੀ ਦੁਸ਼ਮਣੀ, ਉਹ ਉਹਨਾਂ ਦਾ ਸ਼ਬਦ ਸੀ ਕਿ ਜੱਟ ਦੁਸ਼ਮਣੀ ਭੁੱਲਦਾ ਨਹੀਂ, ਇਸ ਤਰੀਕੇ ਦੇ ਸ਼ਬਦ ਉਹਨਾਂ ਨੇ ਵਰਤੇ। ਮੈਂ ਪੂਰਾ ਸ਼ਬਦ ਤਾਂ ਨਹੀਂ ਉਹਨਾਂ ਦਾ ਬੋਲ ਸਕਿਆ, ਇਸ ਤਰੀਕੇ ਦੀ ਉਹਨਾਂ ਦੀ ਭਾਵਨਾ ਸੀ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਰਾਘਵ ਚੱਢਾ ਨੂੰ ਜਦੋਂ ਟਾਈਮ ਆਊਗਾ, ਉਹਨਾਂ ਨੇ ਇਸ ਤਰੀਕੇ ਨਾਲ ਕਿਹਾ ਕਿ ਰਾਘਵ ਚੱਢਾ ਨੂੰ ਮੋਰ ਬਣਾ ਦੂੰ। ਇਸ ਤਰ੍ਹਾਂ ਦੇ ਸ਼ਬਦ ਵੀ ਰਵਨੀਤ ਬਿੱਟੂ ਨੇ ਵਰਤੇ, ਕਿਉਂਕਿ ਰਵਨੀਤ ਬਿੱਟੂ ਵੀ ਤਿੰਨ ਵਾਰ ਦੇ ਮੈਂਬਰ ਲੋਕ ਸਭਾ ਨੇ, ਲੋਕ ਸਭਾ ਦੇ ਮੈਂਬਰ ਨੇ। ਰਵਨੀਤ ਬਿੱਟੂ ਬਾਰੇ ਵੀ ਮੰਨਿਆ ਜਾਂਦਾ ਹੈ ਕਿ ਦੋਸਤੀ ਵੀ ਨਿਭਾਉਂਦੇ ਨੇ ਤੇ ਸਿਆਸੀ ਦੁਸ਼ਮਣੀ ਵੀ ਨਿਭਾਉਂਦੇ ਨੇ। ਇਸ ਕਰਕੇ ਹੁਣ ਕੀ ਸੱਚਮੁੱਚ ਰਵਨੀਤ ਬਿੱਟੂ ਦੀ ਗ੍ਰਿਫਤਾਰੀ ਪਿੱਛੇ ਰਾਘਵ ਚੱਢਾ ਹੈ, ਇਹ ਵਕਤ ਦੱਸੂਗਾ। ਪਰ ਜਿੱਥੋਂ ਤੱਕ ਗੱਲ ਲੁਧਿਆਣਾ ਲੋਕ ਸਭਾ ਸੀਟ ਦੀ ਹੈ, ਜੇ ਤਾਂ ਜ਼ਮਾਨਤ ਹੋ ਗਈ ਰਵਨੀਤ ਬਿੱਟੂ ਹੋਣਾਂ ਦੀ ਅੱਜ, ਫਿਰ ਤਾਂ ਉਹ ਰੁੱਝ ਜਾਣਗੇ, ਕਿਉਂਕਿ ਚੋਣ ਜ਼ਾਬਤਾ ਲੱਗਣ ਦਾ ਸਮਾਂ ਨੇੜੇ ਆ ਰਿਹਾ ਹੈ। congress ਪਾਰਟੀ ਦੇ ਵਿੱਚ ਉਹਨਾਂ ਨੇ ਹੁਣ ਪ੍ਰਚਾਰ ਵੀ ਕਰਨਾ ਹੈ, ਕਿਉਂਕਿ ਉਹਨਾਂ ਤੇ ਇਹ ਇਲਜ਼ਾਮ ਲਾਉਂਦੇ ਨੇ ਕਈ ਲੋਕ ਉਹਨਾਂ ਦੇ ਵਿਰੋਧੀ ਕਿ ਰਵਨੀਤ ਬਿੱਟੂ ਇਸ ਵਾਰ ਮੈਂਬਰ ਪਾਰਲੀਮੈਂਟ ਬਣ ਕੇ ਜ਼ਿਆਦਾ ਸਰਗਰਮ ਨਹੀਂ ਰਹੇ। ਫਿਰ ਜਿਸ ਤਰ੍ਹਾਂ ਨਾਲ ਰਵਨੀਤ ਬਿੱਟੂ ਹੋਣਾਂ ਨੇ ਸਟੈਂਡ ਲਿਆ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ। ਉਸ ਕਰਕੇ ਕਈ ਉਹ ਲੋਕ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਮੰਨੇ ਜਾਂਦੇ ਨੇ, ਉਹ ਵੀ ਰਵਨੀਤ ਬਿੱਟੂ ਦਾ ਵਿਰੋਧ ਕਰਦੇ ਨੇ। ਔਰ ਪੰਜਾਬ ਦੀ congress 'ਚ ਗੁੱਟਬਾਜ਼ੀ, ਲੁਧਿਆਣਾ ਦੀ congress 'ਚ ਗੁੱਟਬਾਜ਼ੀ ਤੇ ਫੁੱਟ, ਇਹਦੇ ਤੋਂ ਵੀ ਕੋਈ ਨਹੀਂ ਲੁਕਿਆ। ਸੋ ਅਗਰ ਤਾਂ ਰਵਨੀਤ ਬਿੱਟੂ ਦੀ ਅੱਜ ਜ਼ਮਾਨਤ ਹੋ ਗਈ, ਫਿਰ ਤਾਂ ਉਹ ਆਪਣੀ ਸਰਗਰਮੀ ਜਾਰੀ ਰੱਖ ਸਕਣਗੇ। ਅਗਰ ਰਵਨੀਤ ਬਿੱਟੂ ਦੀ ਜ਼ਮਾਨਤ ਨਹੀਂ ਹੁੰਦੀ ਤੇ ਲੁਧਿਆਣਾ ਸਨਅਤੀ ਸੀਟ ਦੇ ਸਮੀਕਰਨ ਹੋਰ ਫਸ ਜਾਣਗੇ। ਉਂਝ ਪੰਜਾਬ ਦੇ ਵਿੱਚ ਭਗਵੰਤ ਮਾਨ 13-0 ਦੇ ਟੀਚੇ ਤੇ ਅੱਗੇ ਵਧ ਰਹੇ ਨੇ। ਔਰ ਜੇ ਗੱਲ ਲੁਧਿਆਣਾ ਸੰਸਦੀ ਸੀਟ ਦੀ ਕਰੀਏ ਤਾਂ ਇਸ ਵੇਲੇ ਜਿਹੜਾ ਮੁੱਖ ਮੁਕਾਬਲਾ ਚਰਚਾ 'ਚ ਹੈ ਲੋਕਾਂ 'ਚ, ਉਹ ਹੈ ਭਾਰਤੀ ਜਨਤਾ ਪਾਰਟੀ ਦਾ aam aadmi ਪਾਰਟੀ ਨਾਲ। aam aadmi ਪਾਰਟੀ ਨੰਬਰ 1 ਤੇ ਦੇਖੀ ਜਾ ਰਹੀ ਹੈ ਔਰ ਨੰਬਰ 2 ਤੇ ਮੁਕਾਬਲਾ ਕਰਦੀ ਨਜ਼ਰ ਆ ਰਹੀ ਹੈ ਭਾਰਤੀ ਜਨਤਾ ਪਾਰਟੀ। ਇਹ ਆਮ ਲੋਕਾਂ 'ਚ ਚਰਚਾਵਾਂ ਨੇ, ਅਨੁਮਾਨਿਤ ਸਰਵੇਖਣ ਨੇ, ਜ਼ੁਬਾਨੀ ਸਰਵੇਖਣ ਨੇ, ਇਹ ਮਾਹੌਲ ਹੈ। ਹੁਣ ਅਗਰ ਇਹਨਾਂ ਹਾਲਾਤਾਂ 'ਚ ਰਵਨੀਤ ਬਿੱਟੂ ਦੀ ਜ਼ਮਾਨਤ ਨਹੀਂ ਹੁੰਦੀ, ਭਾਰਤ ਭੂਸ਼ਣ ਆਸ਼ੂ ਔਰ ਬਾਕੀ ਲੀਡਰਾਂ ਦੀ ਅਗਰ ਜ਼ਮਾਨਤ ਨਹੀਂ ਹੁੰਦੀ, ਇਹਦੇ ਨਾਲ ਪੰਜਾਬ ਦੇ ਲੁਧਿਆਣਾ 'ਚ ਸਨਅਤੀ ਕੇਂਦਰ 'ਚ congress ਨੂੰ ਬਹੁਤ ਵੱਡਾ ਘਾਟਾ ਪੈ ਸਕਦਾ ਹੈ, ਕਿਉਂਕਿ ਅਗਰ 14 ਦਿਨ ਜ਼ਮਾਨਤ ਨਹੀਂ ਹੁੰਦੀ ਤੇ ਚੋਣ ਪ੍ਰਚਾਰ 'ਚ congress ਪਾਰਟੀ ਬਹੁਤ ਜ਼ਿਆਦਾ ਪਿਛੜ ਜਾਏਗੀ। ਬਾਕੀ ਅੱਜ ਸ਼ਾਮ ਤੱਕ ਸਾਫ਼ ਹੋਏਗਾ। ਅਗਰ ਰਵਨੀਤ ਬਿੱਟੂ ਦੀ ਜ਼ਮਾਨਤ ਹੋ ਗਈ, ਫਿਰ ਤਾਂ ਉਹ ਪ੍ਰਚਾਰ ਆਪਣਾ ਕਰ ਸਕਣਗੇ। ਰਾਘਵ ਚੱਢਾ ਬਾਰੇ ਕਿਸ ਤਰ੍ਹਾਂ ਦੀਆਂ ਸਖਤ ਟਿੱਪਣੀਆਂ ਰਵਨੀਤ ਬਿੱਟੂ ਨੇ ਕੀਤੀਆਂ, ਇੱਕ ਵਾਰੀ ਉਹ ਵੀ ਜ਼ਰੂਰ ਸੁਣੀਏ।
ਆ ਜਾ ਰਾਘਵ ਚੱਢੇ, ਆ ਜਾ, ਦਿਖਾਈਏ ਤੈਨੂੰ ਦੋ ਹੱਥ ਪੰਜਾਬੀਆਂ ਦੇ ਹੱਥ ਕੀ ਹੁੰਦੇ। ਆ ਜਾ, delhi ਬੈਠ ਕੇ ਤੂੰ ਚੱਡਿਆ ਬਣਦਾ ਆਪਣੇ ਆਪ ਨੂੰ ਵੱਡਾ ਲੀਡਰ ਆ। ਇੱਥੇ ਤੂੰ ਮੇਰੇ ਤੇ FIR ਦਰਜ ਕਰਾਈ, ਤੇਰਾ ਦੇਖੀ ਮੈਂ ਬਣਾਉਂਦਾ ਮੋਰ ਤੇਰਾ ਕਿਵੇਂ। ਯਾਦ ਰੱਖੀ ਇਹ ਗੱਲ, ਜੱਟ ਕਦੇ ਦੁਸ਼ਮਣੀ ਭੁੱਲਦਾ ਨਹੀਂਗਾ, punjabi ਕਦੇ ਦੁਸ਼ਮਣੀ ਭੁੱਲਦਾ ਨਹੀਂ। ਤੂੰ ਪਾਈ ਆ, ਤੂੰ ਮੇਰੇ ਤੇ FIR ਦਰਜ ਕਰਾਈ ਧੱਕੇ ਨਾਲ, ਦੇਖੀ ਕਿਵੇਂ ਤੇਰਾ ਹਿਲਾਉਂਦਾ ਕੰਮ ਹੈ।
ਉਧਰ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਰਵਨੀਤ ਬਿੱਟੂ ਔਰ ਉਹਨਾਂ ਦੇ ਸਾਥੀਆਂ ਨੂੰ ਰਾਤ ਨਾਭਾ ਜੇਲ੍ਹ ਭੇਜ ਦਿੱਤਾ ਗਿਆ। ਸੁਰੱਖਿਆ ਕਾਰਨਾਂ ਕਰਕੇ ਉਹਨਾਂ ਨੂੰ ਨਾਭਾ ਜੇਲ੍ਹ ਭੇਜਣ ਦੀ ਜਿਹੜੀ ਖਬਰ ਹੈ, ਉਹ ਮੀਡੀਆ ਦੇ ਵਿੱਚ ਆ ਰਹੀ ਹੈ। ਹਾਲਾਂਕਿ ਅਧਿਕਾਰਿਕ ਤੌਰ ਤੇ ਇਹਦੀ ਕੋਈ ਪੁਸ਼ਟੀ ਨਹੀਂ ਹੋਈ। ਇਹ ਵੀ ਹਜੇ ਅੱਜ ਸਾਫ਼ ਹੋਏਗਾ ਕਿ ਕੀ ਅੱਜ ਉਹਨਾਂ ਦੀ ਜ਼ਮਾਨਤ ਤੇ ਸੁਣਵਾਈ ਹੁੰਦੀ ਹੈ ਜਾਂ ਨਹੀਂ, ਕਿਉਂਕਿ ਇਹਦੇ ਬਾਰੇ ਵੀ ਅਫੀਸ਼ੀਅਲ ਤੌਰ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਨੇ ਹਜੇ ਲੋੜੀਂਦੀਆਂ ਨੇ, ਕਿਉਂਕਿ ਇਹ ਮਾਮਲਾ ਬਹੁਤ ਜ਼ਿਆਦਾ VVIP ਬਣਿਆ, ਇਹ ਮਾਮਲਾ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਸੋ ਅਗਰ ਅੱਜ ਸੁਣਵਾਈ ਹੁੰਦੀ ਹੈ ਤੇ ਕੀ ਜ਼ਮਾਨਤ ਤੇ ਕੋਈ ਫੈਸਲਾ ਹੁੰਦਾ ਹੈ, ਸੋ ਅੱਜ ਇਹਦੇ ਤੇ ਇੰਤਜ਼ਾਰ ਰਹੇਗਾ।
dalla ਜੀ, ਸਿਆਸਤ ਫਿਰ ਤੋਂ ਮੋੜੇ ਕੱਢ ਰਹੀ ਹੈ। ਗੱਲ ਅਗਰ ਆਪਾਂ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸੁਖਦੇਵ ਸਿੰਘ ਢੀਂਡਸਾ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਗਏ ਨੇ, ਤਾਂ ਕਿਵੇਂ ਦੇਖਿਆ ਜਾਏ? ਅਗਰ ਆਪਾਂ ਸੰਗਰੂਰ ਦੀ ਸੀਟ ਨਾਲ ਜੋੜ ਕੇ ਇਸ ਤਬਦੀਲੀ ਨੂੰ ਦੇਖੀਏ ਤਾਂ ਕੀ ਕਹੋਗੇ? ਉਧਰ ਸੁਖਬੀਰ ਸਿੰਘ badal ਨੇ ਵੀ ਕੱਲ ਜੋ ਹੈ ਮਾਫੀ ਮੰਗੀ, ਜਾਣੇ ਅਣਜਾਣੇ ਵਿੱਚ ਕੋਈ ਗਲਤੀ ਹੋਵੇ ਉਸ ਨੂੰ ਲੈ ਕੇ, ਤੇ ਪੁਰਾਣੇ ਜਿੰਨੇ ਵੀ ਅਕਾਲੀ ਨੇ ਜਿਹੜੇ ਜਾਂ ਤਾਂ ਪਾਰਟੀ ਛੱਡ ਗਏ ਸੀ ਜਾਂ ਫਿਰ ਜਿਨ੍ਹਾਂ ਨੂੰ ਪਾਰਟੀ ਤੋਂ ਵੱਖ ਕੀਤਾ ਗਿਆ ਸੀ, ਉਹਨਾਂ ਨੂੰ ਪਾਰਟੀ ਵਿੱਚ ਵਾਪਸੀ ਕਰਨ ਦੀ ਗੱਲ ਕੀਤੀ ਹੈ। ਸੋ ਇਹਨਾਂ ਤਬਦੀਲੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਕੱਲ ਵੱਡੀ ਪੋਲੀਟੀਕਲ ਡਿਵੈਲਪਮੈਂਟ ਹੋਈ। ਕਈ ਸਾਲਾਂ ਤੋਂ ਸੁਖਬੀਰ ਸਿੰਘ badal ਤੋਂ ਵੱਖ ਹੋਏ ਸੁਖਦੇਵ ਸਿੰਘ ਢੀਂਡਸਾ ਆਖਰਕਾਰ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ। ਸੁਖਦੇਵ ਸਿੰਘ ਢੀਂਡਸਾ, ਰਣਜੀਤ ਸਿੰਘ ਬ੍ਰਹਮਪੁਰਾ, ਸੇਵਾ ਸਿੰਘ ਸੇਖਵਾਂ, ਇਹ ਸਾਰੇ ਲੀਡਰ ਕਾਫੀ ਇਕਜੁੱਟ ਰਹੇ ਨੇ ਔਰ ਲਗਭਗ 5-6 ਸਾਲ ਬਾਅਦ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਵਾਪਸ ਆਏ ਨੇ। ਰਣਜੀਤ ਸਿੰਘ ਬ੍ਰਹਮਪੁਰਾ ਦੁਨੀਆ ਤੋਂ ਜਾ ਚੁੱਕੇ ਨੇ, ਸੇਵਾ ਸਿੰਘ ਸੇਖਵਾਂ ਦੁਨੀਆ ਤੋਂ ਜਾ ਚੁੱਕੇ ਨੇ। ਹੁਣ ਸੁਖਦੇਵ ਸਿੰਘ ਢੀਂਡਸਾ ਕੱਲ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਸ਼੍ਰੋਮਣੀ ਅਕਾਲੀ ਦਲ ਚ ਰਲੇਵਾਂ ਕਰ ਗਏ। ਮੰਨਿਆ ਇਹ ਜਾ ਰਿਹਾ ਗਹਿਰੇ ਸਿਆਸੀ ਹਲਕਿਆਂ 'ਚ ਕਿ ਸੰਗਰੂਰ ਤੋਂ ਸੁਖਦੇਵ ਸਿੰਘ ਢੀਂਡਸਾ ਚਾਹੁੰਦੇ ਨੇ ਕਿ ਉਹਨਾਂ ਦੇ ਪੁੱਤਰ ਮੈਂਬਰ ਪਾਰਲੀਮੈਂਟ ਬਣਨ। ਸੋ ਪਰਮਿੰਦਰ ਸਿੰਘ ਢੀਂਡਸਾ ਇਸ ਵਾਰ ਦੂਜੀ ਦਫੇ ਪਾਰਲੀਮੈਂਟ ਦੀ ਚੋਣ ਲੜ ਸਕਦੇ ਨੇ। ਪਹਿਲਾਂ ਵੀ ਉਹ ਚੋਣ ਲੜੇ, ਲੇਕਿਨ ਜਿੱਤ ਨਹੀਂ ਸਕੇ। ਹੁਣ ਪਰਮਿੰਦਰ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਣ ਕੇ ਸੰਗਰੂਰ ਤੋਂ ਚੋਣ ਲੜ ਸਕਦੇ ਨੇ, ਇਹ ਲਗਭਗ ਤੈਅ ਹੈ। ਹੁਣ ਕਈ ਲੋਕ ਇਸ ਗੱਲ ਤੋਂ ਹੈਰਾਨ ਨੇ ਕਿ ਸੁਖਦੇਵ ਸਿੰਘ ਢੀਂਡਸਾ ਨੇ ਜਿਸ ਤਰ੍ਹਾਂ ਦਾ ਸਟੈਂਡ ਸੁਖਬੀਰ ਸਿੰਘ badal ਦੇ ਖਿਲਾਫ ਰੱਖਿਆ ਸੀ, ਅਚਾਨਕ ਉਹ ਸਟੈਂਡ ਉਹਨਾਂ ਨੇ ਆਪਣਾ ਕਿਉਂ ਬਦਲਿਆ? ਉਂਝ ਸੁਖਦੇਵ ਸਿੰਘ ਢੀਂਡਸਾ ਸਿਆਣੀ ਉਮਰ ਦੇ ਲੀਡਰ ਨੇ। ਉਹ ਇਹ ਕਹਿ ਰਹੇ ਸੀ ਕਿ ਸਭ ਤੋਂ ਪਹਿਲਾਂ punjab ਬਚਾਉਣਾ ਜ਼ਰੂਰੀ ਹੈ, ਪੰਥ ਬਚਾਉਣਾ ਜ਼ਰੂਰੀ ਹੈ, ਇਸ ਕਰਕੇ ਬਾਕੀ ਦੇ ਮਸਲੇ ਅਸੀਂ ਨਿਬੇੜ ਲਾਂਗੇ, ਇਸ ਕਰਕੇ ਮੈਂ ਸੁਖਬੀਰ badal ਦੇ ਨਾਲ ਆਇਆ। ਔਰ ਇੱਕ ਪ੍ਰੈਸ ਕਾਨਫਰੰਸ ਪੱਤਰਕਾਰ ਨੇ ਸਵਾਲ ਵੀ ਪੁੱਛਿਆ ਕਿ ਕੀ ਤੁਸੀਂ ਹੁਣ ਸੁਖਬੀਰ badal ਨੂੰ ਪ੍ਰਧਾਨ ਮੰਨਦੇ ਹੋ? ਤੇ ਉਹਨਾਂ ਨੇ ਹਾਮੀ ਵੀ ਭਰੀ ਕਿ ਇਹ ਵੇਲਾ punjab ਨੂੰ ਬਚਾਉਣ ਦਾ ਹੈ। ਸੋ ਸੁਖਬੀਰ badal ਵੀ ਨਾਲ ਮੌਕੇ ਤੇ ਮੌਜੂਦ ਸੀ। ਉਹਨਾਂ ਨੇ ਗੱਲ ਬਦਲੀ ਕਿ ਸੁਖਦੇਵ ਸਿੰਘ ਢੀਂਡਸਾ ਔਰ ਬਡੂੰਗਰ ਸਾਹਿਬ ਇਹ ਸਾਡੇ ਬਜ਼ੁਰਗ ਨੇ। ਸੋ ਸੁਖਬੀਰ ਸਿੰਘ badal ਨੇ ਗੱਲ ਸਾਂਭੀ ਪੱਤਰਕਾਰ ਨੇ ਜਦੋਂ ਸਵਾਲ ਪੁੱਛਿਆ, ਪਰ ਸਵਾਲ ਕਈ ਖੜੇ ਹੋ ਗਏ ਕਿ ਅਚਾਨਕ ਸੰਯੁਕਤ ਅਕਾਲੀ ਦਲ ਦਾ ਅਕਾਲੀ ਦਲ 'ਚ ਰਲੇਵਾਂ ਕਰਨ ਦਾ ਅਸਰ ਅਕਾਲੀ ਸਿਆਸਤ ਤੇ ਕੀ ਪਏਗਾ? ਹੁਣ ਕੀ ਸੁਖਦੇਵ ਸਿੰਘ ਢੀਂਡਸਾ ਬਾਕੀ ਰੁੱਸੇ ਹੋਏ ਅਕਾਲੀ ਲੀਡਰਾਂ ਨੂੰ, ਬੀਬੀ ਜਗੀਰ kaur ਬਾਰੇ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਵੱਖ ਕੀਤਾ। ਹਾਲਾਂਕਿ ਕੱਲ ਪ੍ਰੈਸ ਕਾਨਫਰੰਸ ਸੁਖਬੀਰ badal ਨੇ ਕਿਹਾ ਕਿ ਕਿਸੇ ਵੀ ਫੈਸਲੇ ਦੇ ਨਾਲ ਅਗਰ ਕੋਈ ਵੱਖ ਹੋਇਆ ਹੈ ਜਾਂ ਕਿਸੇ ਨੇ ਪਾਰਟੀ ਛੱਡੀ ਹੈ ਤੇ ਮੈਂ ਬੇਨਤੀ ਕਰਦਾ ਕਿ ਸਾਰੇ ਵਾਪਸ ਆਓ। ਔਰ ਉਹਨਾਂ ਨੇ ਇਹ ਵੀ ਅਪੀਲ ਕੀਤੀ ਕਿ ਸਾਰੇ ਇਕੱਠੇ ਹੋ ਜਾਓ ਤੇ punjabi ਅਕਾਲੀ ਦਲ ਨੂੰ ਤਕੜਾ ਕਰਨ। ਅਕਾਲੀ ਦਲ ਹੀ punjab ਦੀ ਨੁਮਾਇੰਦਗੀ ਕਰ ਸਕਦਾ ਹੈ, ਅਕਾਲੀ ਦਲ ਹੀ punjab ਨੂੰ ਬਚਾ ਸਕਦਾ ਹੈ। ਸੋ ਸੁਖਬੀਰ badal ਨੇ ਮੁਆਫੀ ਵੀ ਮੰਗੀ। ਉਹਨਾਂ ਕਿਹਾ ਕਿ ਅਗਰ ਕੋਈ ਗੱਲ ਕਿਸੇ ਨੂੰ ਬੁਰੀ ਲੱਗੀ ਤੇ ਉਹ ਬੇਨਤੀ ਕਰਦੇ ਨੇ ਕਿ ਸਾਰੇ ਵਾਪਸ ਆ ਜਾਣ। ਸੋ ਸੁਖਬੀਰ badal ਨੇ ਬਹੁਤ ਮਿੱਠੇ ਲਹਿਜ਼ੇ ਦੇ ਨਾਲ ਨਰਮ ਹੋ ਕੇ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਸਾਰਿਆਂ ਨੂੰ ਘਰ ਵਾਪਸੀ ਦੀ ਅਪੀਲ ਕੀਤੀ ਹੈ। ਪਰ ਕੀ ਬੀਬੀ ਜਗੀਰ kaur ਜਾਂ ਕਈ ਹੋਰ ਅਕਾਲੀ ਲੀਡਰ ਜਿਹੜੇ ਛੱਡ ਕੇ ਜਾ ਚੁੱਕੇ ਨੇ ਅਕਾਲੀ ਦਲ ਨੂੰ, ਕੀ ਵਾਪਸ ਆਉਣਗੇ? ਆਉਂਦੇ ਦਿਨਾਂ ਦੇ ਵਿੱਚ ਅਕਾਲੀ ਸਿਆਸਤ ਦੇ ਵਿੱਚ ਕੀ ਬਦਲਾਅ ਆਏਗਾ ਅਗਰ ਬਾਕੀ ਲੀਡਰ ਵਾਪਸ ਆਉਂਦੇ ਨੇ? ਅਗਰ ਬੀਬੀ ਜਗੀਰ kaur ਵਾਪਸੀ ਕਰਦੇ ਨੇ, ਬਿਨਾਂ ਸ਼ੱਕ ਦੁਆਬੇ ਔਰ ਮਾਝੇ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਤਾਕਤ ਮਿਲੇਗੀ, ਪਰ ਕੀ ਇਹ ਤਾਕਤ ਪਾਰਲੀਮੈਂਟ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਜਿੱਤ ਦਵਾ ਸਕਦੀ? ਇਹ ਹਾਲ ਦੀ ਘੜੀ ਔਖਾ ਹੈ, ਪਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਆਪਣਾ ਸਾਰਾ ਕਾਡਰ ਇਕੱਠਾ ਕਰੀਏ ਔਰ ਰੁੱਸੇ ਲੀਡਰਾਂ ਨੂੰ ਵਾਪਸ ਲਿਆਈਏ, ਕਿਉਂਕਿ ਅਗਰ ਆਉਂਦੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਹੈ ਤੇ ਅਕਾਲੀ ਦਲ ਦੁਬਾਰਾ ਆਪਣੀ ਗੁਆਚੀ ਹੋਈ ਸਾਖ ਬਰਕਰਾਰ ਕਰਨਾ ਚਾਹੇਗਾ। ਸ਼੍ਰੋਮਣੀ ਅਕਾਲੀ ਦਲ ਇਸ ਵਾਰ ਸਿਰਫ ਦੋ ਲੋਕ ਸਭਾ ਸੀਟਾਂ ਤੇ ਹੈ, ਫਿਰੋਜ਼ਪੁਰ ਔਰ ਬਠਿੰਡਾ। ਇਸ ਤੋਂ ਪਹਿਲਾਂ 2019 ਚ ਅਕਾਲੀ ਦਲ ਕੋਲੇ ਲੋਕ ਸਭਾ ਦੀਆਂ ਚਾਰ ਸੀਟਾਂ ਸੀ, ਉਸ ਤੋਂ ਪਹਿਲਾਂ ਵੀ ਚਾਰ ਸੀਟਾਂ ਸੀ ਔਰ ਉਸ ਤੋਂ ਪਹਿਲਾਂ ਅੱਠ ਸੀਟਾਂ ਵੀ ਸ਼੍ਰੋਮਣੀ ਅਕਾਲੀ ਦਲ ਕੋਲੇ ਰਹੀਆਂ। ਸੋ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਬਹੁਤ ਔਖਾ ਸਮਾਂ ਹੈ, ਜਦੋਂ ਆਪਣੇ ਦਮ ਤੇ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਦੋ ਸੀਟਾਂ ਬਚਾਉਣ ਦੇ ਨਾਲ ਨਾਲ ਸੀਟਾਂ ਵਧਾਉਣ ਦੀ ਲੜਾਈ ਲੜ ਰਿਹਾ ਹੈ, ਕਿਉਂਕਿ ਅਗਰ ਸ਼੍ਰੋਮਣੀ ਅਕਾਲੀ ਦਲ 4, 5 ਜਾਂ 8 ਸੀਟਾਂ ਤੇ ਨਹੀਂ ਪਹੁੰਚਦਾ ਤੇ ਫਿਰ 2027 ਦੀ ਲੜਾਈ ਵੀ ਅਕਾਲੀ ਦਲ ਦੇ ਲਈ ਔਖੀ ਬਣਦੀ ਜਾਣੀ ਹੈ।
ਸੋ ਅੱਜ ਪੁਰਾਣੀ ਟ੍ਰੈਡੀਸ਼ਨਸ ਤੇ ਮੈਂ ਜਿਵੇਂ ਢੀਂਡਸਾ ਸਾਹਿਬ ਨੇ ਅੱਗੇ ਜ਼ਿਕਰ ਕੀਤਾ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਲਸਾ ਪੰਥ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਪੰਜਾਬ ਨੂੰ ਬਚਾਉਣਾ ਹੈ, ਅਕਾਲੀ ਦਲ ਨੂੰ ਤਗੜਾ ਕਰ ਲਓ। ਅਕਾਲੀ ਦਲ ਤੁਹਾਡੀ ਦਿਲ ਦੀ ਧੜਕਣ ਹੈ, ਤੁਹਾਡੀ ਜਾਨ ਹੈ, ਪੰਜਾਬ ਦੀ ਜਾਨ ਹੈ, ਪੰਜਾਬ ਦੀ ਲੋਕਾਂ ਦੀ ਦਿਲਾਂ ਦੀ ਧੜਕਣ ਹੈ। ਪੰਜਾਬ ਨੂੰ ਬਚਾਉਣ ਵਾਸਤੇ ਇੱਕੋ ਇੱਕ ਪਾਰਟੀ ਹੈ ਜਿਹੜੀ ਆਪਣੀ ਜਾਨ ਆਪਣੇ ਨਿਛਾਵਰ ਕਰ ਸਕਦੀ ਹੈ, ਉਹ ਅਕਾਲੀ ਦਲ ਹੈ। ਮੈਂ ਸਾਰੀ ਜਿਹੜੇ ਲੋਕ ਕੋਈ ਕਿਤੇ ਕਿਸੇ ਕਾਰਨ ਦੂਜੀਆਂ ਪਾਰਟੀਆਂ ਵੀ ਅਕਾਲੀ ਦਲ ਨੂੰ ਛੱਡ ਕੇ ਜਾਂ ਕੋਈ ਨਾਰਾਜ਼, ਜੇ ਮੈਥੋਂ ਕੋਈ ਗਲਤੀ ਹੋਈ ਹੋਏ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ, ਪਰ ਆਪਾਂ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਵੀ ਕਰਦਾ, ਜਿਹੜੇ ਸਾਥੀ ਪੁਰਾਣੇ ਅਕਾਲੀ ਦਲ ਦੇ ਜੇ ਕਿਸੇ ਵੀ ਕਾਰਨਾਂ ਕਰਕੇ ਅਲੱਗ ਵੀ ਹੋਏ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਜੋ ਆਪਾਂ ਪੰਜਾਬ ਬਚਾਈਏ, ਕੌਮ ਬਚਾਈਏ, ਪੰਥ ਨੂੰ ਬਚਾਈਏ।
dalla ਜੀ, ਕੱਲ ਪੰਜਾਬ ਦਾ ਅਗਲਾ ਬਜਟ ਪੇਸ਼ ਕੀਤਾ ਗਿਆ ਤੇ ਜਿਵੇਂ ਕਿ ਉਮੀਦ ਸੀ, ਮਹਿਲਾਵਾਂ ਦੇ ਖਾਤੇ ਵਿੱਚ 1000 ਰੁਪਏ ਪਾਉਣ ਬਾਰੇ ਕੋਈ ਵੀ ਨਵਾਂ ਐਲਾਨ ਨਹੀਂ ਕੀਤਾ ਗਿਆ। ਕੱਲ ਦੇ ਬਜਟ ਸੈਸ਼ਨ ਨੂੰ ਤੇ ਪੰਜਾਬ ਦੇ ਬਜਟ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਕਹਿਣਾ ਚਾਹੋਗੇ ਇਸ ਸਭ ਦੇ ਉੱਪਰ? ਕਿਉਂਕਿ ਪੰਜਾਬ ਤੇ ਕਰਜ਼ਾ ਲਗਾਤਾਰ ਚੜ੍ਹਦਾ ਹੀ ਜਾ ਰਿਹਾ ਹੈ, ਪਿਛਲੇ ਕੁਝ ਸਾਲਾਂ ਤੋਂ ਅਜਿਹੀ ਹੀ ਸਥਿਤੀ ਬਣੀ ਹੋਈ ਹੈ। ਤਾਂ ਇਹਨਾਂ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਵੀ ਤੁਹਾਡਾ ਐਨਾਲਿਸਿਸ ਕੀ ਕਹਿੰਦਾ ਹੈ ਪੰਜਾਬ ਦੀ ਆਰਥਿਕਤਾ ਨੂੰ ਲੈ ਕੇ? ਕਿਉਂਕਿ ਆਪਾਂ ਜੇਕਰ navjot Singh sidhu ਦੀ ਵੀ ਗੱਲ ਕਰੀਏ ਤਾਂ ਜਿਹੜੀ ਉਹਨਾਂ ਨੇ ਪਰਸੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਸ ਵਿੱਚ ਵੀ ਉਹਨਾਂ ਨੇ ਇਹੀ ਗੱਲ ਕੀਤੀ। ਸਿਰਫ ਪਰਸੋਂ ਦੀ ਪ੍ਰੈਸ ਕਾਨਫਰੰਸ ਹੀ ਨਹੀਂ, ਹਮੇਸ਼ਾ ਹੀ ਉਹ ਪੰਜਾਬ ਦੀ ਆਰਥਿਕਤਾ ਨੂੰ ਲੈ ਕੇ ਸਵਾਲ ਖੜੇ ਕਰਦੇ ਰਹਿੰਦੇ ਨੇ ਕਿ ਕਰਜ਼ਾ ਲਗਾਤਾਰ ਵੱਧ ਰਿਹਾ ਹੈ, ਉਨੀ ਇਨਕਮ ਪੰਜਾਬ ਦੀ ਨਹੀਂ ਹੋ ਰਹੀ ਹੈ। ਪਰਸੋਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਵਿੱਚ ਇਹੀ ਗੱਲ ਕੀਤੀ ਕਿ ਪੰਜਾਬ ਦੀ ਇਨਕਮ ਵਧਣੀ ਚਾਹੀਦੀ ਹੈ। ਸੋ ਇਹਨਾਂ ਸਥਿਤੀਆਂ, ਪੰਜਾਬ ਦੀ ਆਰਥਿਕਤਾ ਦੀ ਸਥਿਤੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਕਰਜ਼ੇ ਨੂੰ ਵੇਖੀਏ, ਇਨਕਮ ਨੂੰ ਦੇਖੀਏ, ਆਮਦਨ ਨੂੰ ਦੇਖੀਏ, ਕੀ ਕਹਿਣਾ ਚਾਹੋਗੇ ਤੁਸੀਂ?
ਹਰਜੋਤ ਜੀ, ਕੱਲ ਜਿਹੜਾ ਬਜਟ ਪੇਸ਼ ਕੀਤਾ ਗਿਆ ਪੰਜਾਬ ਦੀ ਸਰਕਾਰ ਵੱਲੋਂ, ਕੋਈ ਨਵਾਂ ਟੈਕਸ ਨਹੀਂ ਲਗਾਇਆ ਗਿਆ। ਲੇਕਿਨ ਸਭ ਤੋਂ ਵੱਡੀ ਚਿੰਤਾ ਇਸ ਗੱਲ ਦੀ ਹੈ ਕਿ ਪੰਜਾਬ ਸਿਰ ਕਰਜ਼ਾ ਲਗਾਤਾਰ ਵਧਦਾ ਜਾ ਰਿਹਾ ਹੈ। ਜਿਵੇਂ navjot Singh sidhu ਹੋਰਾਂ ਨੇ ਵੀ 2 ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇਸ ਸਰਕਾਰ ਨੂੰ ਵੀ 2 ਸਾਲਾਂ ਦੇ ਵਿੱਚ ਲਗਭਗ 66-67 ਹਜ਼ਾਰ ਕਰੋੜ ਦਾ ਕਰਜ਼ਾ ਚੱਕਿਆ। ਵਿਰੋਧੀ ਧਿਰਾਂ ਵੀ ਇਲਜ਼ਾਮ ਲਾ ਰਹੀਆਂ ਨੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਇਸ ਸਰਕਾਰ ਨੇ 67 ਹਜ਼ਾਰ ਕਰੋੜ ਦਾ ਕਰਜ਼ਾ ਚੱਕਿਆ। ਉਧਰ ਅੱਜ ਸੁਖਪਾਲ ਸਿੰਘ, ਕੱਲ ਹਰਪਾਲ ਸਿੰਘ ਚੀਮਾ ਜਿਹੜੇ ਖਜ਼ਾਨਾ ਮੰਤਰੀ ਨੇ, ਉਹਨਾਂ ਨੇ ਇਹ ਕਿਹਾ ਕਿ ਜਿਹੜਾ ਕੁੱਲ ਕਰਜ਼ਾ ਹੈ ਪੰਜਾਬ ਸਿਰ, ਅਸੀਂ ਉਹਦਾ 4% ਹੈ ਜਿਹੜਾ ਉਹ ਵਾਪਸ ਵੀ ਮੋੜਿਆ। ਸੋ ਜਿਹੜਾ ਕਰਜ਼ਾ ਹੈ ਉਹਦੇ ਉੱਪਰ ਪੂਰੀ ਸਪਸ਼ਟਤਾ ਹਜੇ ਨਹੀਂ ਆਈ, ਕਿਉਂਕਿ ਸਰਕਾਰਾਂ ਹੌਲੀ-ਹੌਲੀ ਪੂਰੇ ਅੰਕੜੇ ਜਾਰੀ ਕਰਦੀਆਂ ਨੇ। ਹੁਣ ਪੰਜਾਬ ਕਿੰਨਾ ਕਰਜ਼ਈ ਹੈ, ਆਉਂਦੇ ਦਿਨਾਂ ਦੇ ਵਿੱਚ ਇੱਕ ਵਾਰ ਫੇਰ ਇਸ ਮਸਲੇ ਤੇ ਸਿਆਸਤ ਗਰਮ ਹੋਏਗੀ। ਪਰ ਭਗਵੰਤ ਮਾਨ ਦੇ ਲਗਾਤਾਰ ਇਹ ਤਰਕ ਸੀ ਕਿ 2.75 ਲੱਖ ਕਰੋੜ ਦਾ ਕਰਜ਼ਈ ਸਾਨੂੰ ਪਿਛਲੀਆਂ ਸਰਕਾਰਾਂ ਛੱਡ ਕੇ ਗਈਆਂ ਤੇ ਸਾਡੇ ਲਈ ਅਗਲਾ ਕਰਜ਼ਾ ਲੈਣਾ ਵੀ ਮਜਬੂਰੀ ਹੈ ਔਰ ਅਸੀਂ ਪੁਰਾਣੇ ਕਰਜ਼ੇ ਦੀਆਂ ਕਿਸ਼ਤਾਂ ਵੀ ਮੋੜ ਰਹੇ ਹਾਂ। ਸੋ ਇਸ ਕਰਕੇ ਕਰਜ਼ਾ ਇਸ ਵਕਤ ਚਿੰਤਾਜਨਕ ਸਥਿਤੀ ਹੈ। ਹਾਲਾਂਕਿ ਪੰਜਾਬ ਦੀ ਸਰਕਾਰ ਨੇ ਕੋਈ ਵੀ ਨਵਾਂ ਟੈਕਸ ਨਹੀਂ ਲਾਇਆ, ਇਹ ਵੀ ਬੜਾ ਜ਼ਰੂਰੀ ਹੈ, ਪਰ ਨਵੀਂ ਇਨਕਮ ਦੇ ਸਾਧਨ ਪੰਜਾਬ 'ਚ ਨਹੀਂ ਬਣ ਰਹੇ। ਪਿਛਲੀਆਂ 3, 4, 5 ਸਾਲਾਂ ਤੋਂ ਜੇ ਅਸੀਂ ਵੇਖੀਏ, ਕੋਈ ਵੀ ਸਰਕਾਰ ਪੰਜਾਬ 'ਚ ਇਨਕਮ ਦੇ ਸਾਧਨ ਨਹੀਂ ਵਧਾ ਸਕੀ। ਔਰ ਇਹੀ navjot Singh sidhu ਲਗਾਤਾਰ ਕਹਿੰਦੇ ਨੇ ਕਿ ਜਦ ਤੱਕ ਸਾਡੇ ਕੋਲੇ ਇਨਕਮ ਦੇ ਸਾਧਨ ਨਹੀਂ ਆਉਂਦੇ, ਕਰਜ਼ਾ ਵੱਧਦਾ ਜਾਣਾ ਹੈ ਤੇ ਅਸੀਂ ਕਮਜ਼ੋਰ ਹੁੰਦੇ ਜਾਵਾਂਗੇ। ਸੋ ਇਸ ਕਰਕੇ ਬੜਾ ਜ਼ਰੂਰੀ ਹੈ ਕਿ ਪੰਜਾਬ 'ਚ ਇਨਕਮ ਦੇ ਸਾਧਨ, ਸਰਕਾਰ ਇਨਕਮ ਦੇ ਸਾਧਨ ਪੈਦਾ ਕਰੇ, ਭਾਵੇਂ ਉਹ ਐਕਸਾਈਜ਼ ਤੋਂ, ਭਾਵੇਂ ਉਹ ਮਾਈਨਿੰਗ ਤੋਂ, ਭਾਵੇਂ ਉਹ ਸਾਡੇ agriculture ਦੀ ਮਾਰਕੀਟਿੰਗ ਤੋਂ। ਸੋ ਸਰਕਾਰ ਨੂੰ ਪੰਜਾਬ ਦੀ ਇਨਕਮ ਵਾਲੇ ਪਾਸੇ ਵੀ ਠੋਸ ਨੀਤੀਆਂ ਬਣਾਉਣ ਦੀ ਲੋੜ ਹੈ। ਉਸ ਤੋਂ ਬਿਨਾਂ ਪੰਜਾਬ ਨੂੰ ਕਰਜ਼ੇ ਚੋਂ ਕੱਢਣਾ ਔਖਾ ਹੋਏਗਾ। ਸੋ congress ਦੇ ਜਿਹੜੇ ਲੀਡਰ ਨੇ, ਹਰਪਾਲ ਚੀਮਾ ਦੀ ਵੀ ਗੱਲ ਸੁਣਦੇ ਹਾਂ, ਜਿਹੜੇ ਖਜ਼ਾਨਾ ਮੰਤਰੀ ਨੇ, ਔਰ congress ਦੇ ਲੀਡਰ ਪ੍ਰਤਾਪ ਬਾਜਵਾ ਤੇ ਵੜਿੰਗ ਨੇ ਵੀ ਦੱਬ ਕੇ ਬਜਟ ਦਾ ਵਿਰੋਧ ਕੀਤਾ। ਇੱਕ ਵਾਰੀ ਇਹਨਾਂ ਦੀ ਗੱਲ ਵੀ ਸੁਣ ਲਈਏ।
भाई, आज का जो बजट था, बिल्कुल फर्जी बजट था, जिसमें ना तो लोगों के लिए, ना किसी व्यक्ति विशेष के लिए, ना कोई पंजाब के इंफ्रा के लिए ऐसी कोई चीज नहीं थी जो हम बाहर आके कह सकें कि वित्त मंत्री साहब ने आज ये तोहफा पंजाब के लोगों को दिया है। लास्ट में उन्होंने कहा कि रेवेन्यू बढ़ गया है। रेवेन्यू बढ़ गया तो महंगाई बढ़ गई, जब महंगाई बढ़ती है तो रेवेन्यू भी बढ़ता है। फिर आपका घाटा भी बढ़ गया है, खाली रेवेन्यू नहीं बढ़ा है, घाटा भी बढ़ा है। आप रोजाना नए लोन ले रहे हैं। जैसा कि बाजवा साहब ने कहा कि आपने 7-8 हजार करोड़ रुपया अभी तक कर्जा ले लिया है। दूसरी सरकारों ने कभी 70-70 हजार करोड़ रुपया 5 सालों में लिया, पिछली सरकार ने, आपने 2 सालों में ले लिया है। आपने एक फरिश्ते स्कीम की बात की, मैंने खड़ा होकर कहा कि पिछली बार आपका फरिश्ते स्कीम के लिए मैंने धन्यवाद किया था, this is a one good thing कि आपने किया है। लेकिन आपने इस बार भी, आप आगे से मेरे को कहने लगे कि वो लागू नहीं हुई थी। फिर आपने 20,000 करोड़ की बजट बात की थी कि रेत से आएगा माइनिंग में। बार बार बाजवा साहब ने और मैंने खड़े होके सदन में ये कहा, पहले बजट में कहा, दूसरे में कहा, अब कहा कि वहां वो 20,000 करोड़ रुपया कहाँ है?
चीमा साहब, हमें बताएं, आपने 16 मेडिकल कॉलेजेस का नाम लिया, एक का नाम नहीं। कुछ कोई ऐसी चीज तो एक बताएं कि आपने किया, कोई नया इंफ्रास्ट्रक्चर बता दीजिए। जितनी रोड्स का नाम लिया वो तो सारी नेशनल हाईवे की सड़कें हैं, पुल उनके बने हुए हैं और इतना भारी नुकसान किया। आज मेरा सवाल था और क्योंकि लास्ट में था तो इनका था कि इनको जवाब ना देना पड़े। इरिगेशन के डिपार्टमेंट ने 700 करोड़ रुपया मांगा था कि दरियाओं के बंद मजबूत करने हैं, ड्रेनें सारी साफ करनी है, तो उसके बजाय इन्होंने पैसे कितने दिए? 53 करोड़ रुपीस, जिसकी वजह से सारा पंजाब डूबा हुआ है। आज जितने हमारे एरियाज हैं जहां सड़कें टूटी हैं, कोई रिपेयर नहीं हुई, कोई पुली रिपेयर नहीं हुई, कोई ब्रिज रिपेयर नहीं हुआ, जितने बंद हैं वो रिपेयर नहीं हुए। So Punjab would be again facing a similar situation. So there is nothing to show. It's a complete failed budget.
ਤੀਜੇ ਸਾਲ ਦਾ punjab ਦਾ ਬਜਟ ਅੱਜ punjab ਦੀ ਇਸ ਪਵਿੱਤਰ ਵਿਧਾਨ ਸਭਾ ਦੇ ਅੰਦਰ ਪੇਸ਼ ਹੋਇਆਗਾ। ਤੀਜਾ ਬਜਟ 2 ਲੱਖ, ਜਿਸ ਤਰ੍ਹਾਂ ਪਹਿਲਾਂ ਮੈਂ ਵਿਧਾਨ ਸਭਾ 'ਚ ਦੱਸਿਆ, 2,04,918 ਕਰੋੜ ਰੁਪਏ ਦਾ ਅਸੀਂ punjab ਦੀ ਵਿਧਾਨ ਸਭਾ 'ਚ ਤਜਵੀਜ਼ ਕੀਤਾ, ਜਿਹਦੇ ਵਿੱਚ ਮਾਲੀਆ ਘਾਟਾ ਅਤੇ ਵਿੱਤੀ ਘਾਟਾ ਕ੍ਰਮਵਾਰ 2.77% ਅਤੇ 3.80% ਜਿਹੜੇ ਅਸੀਂ ਉਹ ਟੀਚੇ ਰੱਖੇ ਨੇ, ਅਨੁਮਾਨ ਲਾਏ ਨੇਗੇ। ਜਦ ਕਿ ਪਿਛਲੇ ਸਾਲ ਇਹੀ ਸੇਮ, ਜਿਵੇਂ ਮਾਲੀਆ ਘਾਟੇ ਦੀ ਗੱਲ ਕਰਾਂ, 3.13 ਸੀ, ਜਿਹੜਾ ਕਿ ਹੁਣ 2.77 ਹੋ ਗਿਆ। ਇਸੇ ਤਰ੍ਹਾਂ ਵਿੱਤੀ ਘਾਟਾ 4.12 ਸੀ, ਜਿਹੜਾ ਕਿ ਅਸੀਂ ਹੁਣ 3.80% ਜਿਹੜਾ ਉਹ ਨੋਟ ਕੀਤਾ ਗਾ। ਸੋ ਮੈਂ ਸਮਝਦਾ ਇਹ ਇੱਕ ਬੜਾ ਪੋਜ਼ਿਟਿਵ ਸਟੈਪ ਆ ਸਰਕਾਰ ਦਾ। ਇਹ ਤਾਂ ਪੋਸੀਬਲ ਹੋ ਸਕਿਆ ਕਿਉਂਕਿ punjab ਦੇ ਅੰਦਰ ਇੱਕ ਇਮਾਨਦਾਰ, ਇੱਕ ਨੇਕ ਨੀਤੀ ਦੀ ਸਰਕਾਰ ਜਿਹੜੀ ਆ ਉਹ ਆਈ ਆ। ਇਸੇ ਸਾਲ ਜਿਹੜੇ ਅਸੀਂ ਰੈਵਨਿਊ ਐਕਸਪੈਂਡੀਚਰ ਦੇ ਖਰਚੇ ਨਿਰਧਾਰਤ ਕੀਤੇ ਨੇਗੇ, ਰੈਵਨਿਊ ਐਕਸਪੈਂਡੀਚਰ ਦੇ 1,27,134 ਕਰੋੜ ਰੁਪਏ, 1,27,134 ਕਰੋੜ ਰੁਪਏ ਦੇ ਜਿਹੜੇ ਅਸੀਂ ਰੈਵਨਿਊ ਐਕਸਪੈਂਡੀਚਰ ਜਿਹੜੇ ਉਹ ਨਿਰਧਾਰਤ ਕੀਤੇ ਨੇਗੇ। ਇਸੇ ਤਰ੍ਹਾਂ ਜੇ ਮੈਂ ਇਫੈਕਟਿਵ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰਾਂ, ਕੈਪੀਟਲ ਐਕਸਪੈਂਡੀਚਰ ਜਿਹੜੇ ਨੇਗੇ ਉਹ 8399, ਯਾਨੀ ਕਿ ਲਗਭਗ 8400, 8399 ਕਰੋੜ ਰੁਪਏ ਜਿਹੜੇ ਅਸੀਂ ਰਾਖਵੇਂ ਰੱਖੇ ਨੇ punjab ਦੇ ਕੈਪੀਟਲ ਐਕਸਪੈਂਡੀਚਰ ਦੇ। ਇਸੇ ਤਰ੍ਹਾਂ ਪੀਆਈਡੀਬੀ ਦੀ ਮੈਂ ਗੱਲ ਕਰਾਂ, ਪੀਡਾ ਦੀ ਗੱਲ ਕਰਾਂ, ਉਹਦੇ ਚ ਕਪੈਕਸ ਦੇ ਇਹਦੇ ਨਾਲ ਹੀ, ਕਿਉਂਕਿ ਮੈਂ ਤਾਂ ਬੋਲ ਰਿਹਾ, 84 ਕਰੋੜ ਜੇ ਆਪਾਂ ਐਡ ਕਰ ਲਈਏ ਤਾਂ 1000 ਕਰੋੜ ਰੁਪਈਆ ਉਹਦੇ ਲਈ ਵੀ ਅਸੀਂ ਰਾਖਵਾਂ ਰੱਖਿਆ ਗਿਆ। ਸੋ ਕੁੱਲ ਜੇ ਮੈਂ ਕਹਾਂ ਤਾਂ ਇਹ 9400 ਕਰੋੜ ਰੁਪਇਆ ਰਾਸ਼ੀ ਤੈਅ ਹੋ ਜਾਂਦੀ ਹੈ। ਇਸੇ ਤਰ੍ਹਾਂ ਕੁੱਲ ਜਿਵੇਂ ਪਹਿਲਾਂ ਮੈਂ ਦਰਸਾਇਆਗਾ ਕਿ 2.77 ਸਾਡਾ ਰੈਵਨਿਊ ਡੈਫਿਸਿਟ ਆ, ਇਹ 22,200, ਲਗਭਗ 244 ਕਰੋੜ ਰੁਪਇਆ ਬਣਦਾ ਗਾ। ਇਫੈਕਟਿਵ ਜਿਹੜਾ ਰੈਵਨਿਊ ਡੈਫਿਸਿਟ ਆ 22,244 ਕਰੋੜ ਰੁਪਇਆ, 2.77% GSDP ਦਾ, ਟੋਟਲ GSDP ਦਾ ਉਹ ਬਣਦਾ ਗਾ। ਇਸੇ ਤਰ੍ਹਾਂ ਫਿਸਕਲ ਡੈਫਿਸਿਟ ਦੀ ਮੈਂ ਗੱਲ ਕਰਾਂ, ਫਿਸਕਲ ਡੈਫਿਸਿਟ ਜਿਹੜਾ ਉਹ 30,464 ਕਰੋੜ ਰੁਪਏ, 30,400 ਕਰੋੜ ਰੁਪਏ, ਜਿਹੜਾ ਕਿ that is equal to 3.80% of the GSDP, 3.80% of the GDP, 3.80 of the GDP ਆ ਜਿਹੜੀ ਸਾਨੂੰ ਜਿਹੜੀ ਰੇਂਜ ਪਰਮਿਸੀਬਲ ਆ ਉਹ ਹੋਈ ਆ। ਸੋ ਇਸੇ ਤਰ੍ਹਾਂ ਮੈਂ ਇਫੈਕਟਿਵ ਜਿਹੜਾ ਆਊਟਸਟੈਂਡਿੰਗ that ਆ ਉਹਦੀ ਮੈਂ ਗੱਲ ਕਰਾਂ, 2,93,729, 22-23 ਚ 2,93,729। ਇਸੇ ਤਰ੍ਹਾਂ 23-24 ਚ ਆਰਈ ਦੀ ਮੈਂ ਗੱਲ ਕਰਾਂ, ਆਰਈ ਦੀ ਗੱਲ 3,22,000, 23,135। ਇਸੇ ਤਰ੍ਹਾਂ ਮੈਂ ਹੁਣ ਬਜਟ ਦੀ ਗੱਲ ਕਰਾਂ, 3,53,600।
Dalla ਜੀ, ਅਖੀਰ ਦੇ ਵਿੱਚ ਕਿਸਾਨ ਅੰਦੋਲਨ ਦੇ ਉੱਪਰ ਵੀ ਤਾਜ਼ਾ ਅਪਡੇਟ, ਪੂਰੀ ਜਾਣਕਾਰੀ ਜ਼ਰੂਰ ਪ੍ਰੋਗਰਾਮ ਦੇ ਜ਼ਰੀਏ ਸਾਂਝੀ ਕਰਨਾ, ਕਿਉਂਕਿ ਅੱਜ 6 ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀ। ਪੰਜਾਬ ਅਤੇ ਹਰਿਆਣਾ ਤੋਂ ਬਿਨਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਕੁਝ ਜਥੇਬੰਦੀਆਂ ਅਤੇ ਮਜ਼ਦੂਰ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦਾ ਕਹਿਣਾ ਸੀ ਕਿ 6 ਮਾਰਚ ਨੂੰ ਦਿੱਲੀ ਵੱਲ ਕੂਚ ਕੀਤੀ ਜਾਵੇਗੀ। ਸੋ ਇਸ ਦੇ ਉੱਪਰ ਕੀ ਅਪਡੇਟ ਹੈ ਹੁਣ ਤੱਕ ਦੀ, ਪੂਰੀ ਸਥਿਤੀ ਇਸ ਨੂੰ ਲੈ ਕੇ ਵੀ ਜ਼ਰੂਰ ਸਾਫ਼ ਕਰਿਓ।
ਕਿਸਾਨ ਮੋਰਚੇ ਦੀ ਜੇ ਗੱਲ ਕਰੀਏ ਤੇ ਅੱਜ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਉਹ ਦਿੱਲੀ ਵੱਲ ਕੂਚ ਕਰਨਗੇ। ਜੰਤਰ ਮੰਤਰ ਤੇ ਜਾਣ ਦਾ ਉਹਨਾਂ ਦਾ ਪ੍ਰੋਗਰਾਮ ਹੈ। ਸਰਵਨ ਸਿੰਘ ਪੰਧੇਰ ਜਿਹੜੇ ਕਿਸਾਨ ਲੀਡਰ ਨੇ, ਕੱਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ। ਪੱਤਰਕਾਰਾਂ ਦੇ ਨਾਲ ਜਦੋਂ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਤੇ ਹਰਿਆਣੇ ਤੋਂ ਬਿਨਾਂ ਸਾਡੀਆਂ ਜਥੇਬੰਦੀਆਂ ਔਰ ਸੰਬੰਧਿਤ ਜਥੇਬੰਦੀਆਂ ਦੇ ਵੱਡੀ ਗਿਣਤੀ ਕਿਸਾਨ 6 ਮਾਰਚ ਤੋਂ ਦਿੱਲੀ ਪਹੁੰਚਣਗੇ। ਹੁਣ ਇਹ ਵੇਖਣ ਵਾਲੀ ਗੱਲ ਰਹੂਗੀ ਵੀ ਕੀ ਅੱਜ 6 ਮਾਰਚ ਹੈ, ਅੱਜ ਤੋਂ ਕਿਸਾਨ ਦਿੱਲੀ ਪਹੁੰਚਦੇ ਨੇ, ਕੀ ਉਹਨਾਂ ਨੂੰ ਦਿੱਲੀ ਦੇ ਬਾਰਡਰਾਂ ਤੇ ਰੋਕਿਆ ਤਾਂ ਨਹੀਂ ਜਾਂਦਾ? ਕਿਉਂਕਿ ਉਹਨਾਂ ਨੇ ਵੱਖ-ਵੱਖ ਸੂਬਿਆਂ ਤੋਂ ਆਉਣਾ ਹੈ ਔਰ ਉਹਨਾਂ ਨੇ ਟਰੈਕਟਰਾਂ ਤੇ ਨਹੀਂ ਆਉਣਾ, ਉਹਨਾਂ ਨੇ ਕਾਰਾਂ ਤੇ, ਬੱਸਾਂ ਤੇ, ਆਪਣੇ ਆਪਣੇ ਸਾਧਨਾਂ ਤੇ, ਰੇਲ ਗੱਡੀਆਂ ਤੇ ਆਉਣਾ ਹੈ। ਇਹ ਕਿੰਨਾ ਕੁ ਪ੍ਰਭਾਵੀ ਰਹੂਗੀ ਕਿਸਾਨਾਂ ਦੀ ਆਮਦ, ਇਹਦੇ ਉੱਪਰ ਸਾਰੀ ਗੱਲ ਟਿਕੀ ਹੈ ਅੰਦੋਲਨ ਦੀ ਅਗਲੀ। ਉਂਝ ਸਰਵਨ ਸਿੰਘ ਪੰਧੇਰ ਕਹਿ ਰਹੇ ਨੇ ਕਿ ਚੋਣ ਜ਼ਾਬਤੇ ਨਾਲ ਇਸ ਅੰਦੋਲਨ ਦਾ ਕੋਈ ਸੰਬੰਧ ਨਹੀਂ, ਇਹ ਅੰਦੋਲਨ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਇਹ ਜਾਰੀ ਰਹੂਗਾ। ਐਮਐਸਪੀ ਦੀ ਲੀਗਲ ਗਰੰਟੀ ਕਿਸਾਨ ਮੰਗ ਰਹੇ ਨੇ, ਕਿਸਾਨ ਮੰਗ ਰਹੇ ਨੇ ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ, ਇਹ ਮੰਗ ਰਹੇ ਨੇ C2 50% ਦੇ ਫਾਰਮੂਲਾ ਦੇ ਨਾਲ ਕਿਸਾਨਾਂ ਨੂੰ ਫਸਲਾਂ ਦੀ ਕੀਮਤ ਔਰ ਕਰਜ਼ਾ ਮਾਫੀ। ਇਹ ਬਹੁਤ ਵੱਡੀਆਂ ਵੱਡੀਆਂ ਮੰਗਾਂ ਨੇ। ਹਾਲਾਂਕਿ ਲਖੀਮਪੁਰ ਖੀਰੀ ਦਾ ਇਨਸਾਫ ਔਰ ਕਿਸਾਨਾਂ ਤੇ ਜਿਹੜੇ ਪਰਚੇ ਹੋਏ ਪਿਛਲੇ ਅੰਦੋਲਨ ਦੇ ਦੌਰਾਨ, ਉਹਨਾਂ ਨੂੰ ਰੱਦ ਕਰਨ ਦੀ ਮੰਗ ਹੈ ਜਿਹੜੀ, ਇਸ ਤਰ੍ਹਾਂ ਦੀਆਂ ਮੰਗਾਂ ਨੇ। ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਲਈ ਮੁਆਵਜ਼ਾ, ਇਸ ਤਰ੍ਹਾਂ ਦੀਆਂ ਮੰਗਾਂ ਨੇ। ਹੁਣ 10 ਤਰੀਕ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਪੂਰੇ ਮੁਲਕ 'ਚ ਰੇਲਾਂ ਰੋਕਣ ਦਾ ਪ੍ਰੋਗਰਾਮ ਹੈ। ਦੂਜੇ ਪਾਸੇ ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ ਨਹੀਂ ਚੱਲ ਰਹੀਆਂ ਇਸ ਕਿਸਾਨ ਜਥੇਬੰਦੀ ਦੇ ਨਾਲ ਸ਼ੰਭੂ ਬਾਰਡਰ ਦੇ ਅੰਦੋਲਨ 'ਚ, ਉਹਨਾਂ ਵੱਲੋਂ 14 ਮਾਰਚ ਨੂੰ, ਸੰਯੁਕਤ ਕਿਸਾਨ ਮੋਰਚਾ ਜਿਹੜਾ, ਉਹਨਾਂ ਵੱਲੋਂ ਵੀ 14 ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਮਹਾ ਪੰਚਾਇਤ ਰੱਖੀ ਗਈ ਹੈ। ਸੋ ਕੀ ਭਾਰਤ ਦੀ ਸਰਕਾਰ ਇਹਨਾਂ ਸਾਰੇ ਕਿਸਾਨਾਂ ਨੂੰ ਉੱਥੇ ਆਉਣ ਦੇਵੇਗੀ? ਕੀ ਰਾਮਲੀਲਾ ਮੈਦਾਨ ਦੀ ਮਨਜ਼ੂਰੀ ਮਿਲੇਗੀ ਜਿਹੜੀ ਦਿੱਲੀ ਦੀ ਅਰਵਿੰਦ kejariwal ਸਰਕਾਰ ਨੇ ਦੇਣੀ ਹੈ? 10 ਤਰੀਕ ਤੱਕ ਇਹਦੇ ਤੇ ਵੀ ਕਲੈਰਿਟੀ ਆਏਗੀ। ਸੋ ਕਿਸਾਨ ਅੰਦੋਲਨ ਮਘ ਰਿਹਾ ਹੈ, ਕੇਂਦਰ ਸਰਕਾਰ ਕੀ ਗੱਲਬਾਤ ਲਈ ਬੁਲਾਉਂਦੀ ਹੈ ਆਉਂਦੇ ਦਿਨਾਂ ਦੇ ਵਿੱਚ, ਇਹਦੇ ਉੱਪਰ ਬਹੁਤ ਕੁਝ ਨਿਰਭਰ ਕਰਦਾ ਹੈ। ਪਰ ਅੱਜ ਦਾ ਦਿਨ ਬੜਾ ਅਹਿਮ ਰਹੇਗਾ ਕਿ ਕੀ delhi ਕਿਸਾਨ ਪਹੁੰਚਦੇ ਨੇ, ਰੋਕੇ ਤਾਂ ਨਹੀਂ ਜਾਂਦੇ। ਉਹਦੇ ਹਿਸਾਬ ਨਾਲ ਹੀ ਜਿਹੜਾ ਅੰਦੋਲਨ ਹੈ ਉਹਦੇ ਅਗਲੇ ਦਿਨ ਸਾਨੂੰ ਨਜ਼ਰ ਆਉਣਗੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।